ਤੁਸੀਂ ਵੱਡੀ ਖਬਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਜੁੜੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ, ਤਾਂ ਜੋ ਚੌਦਾਂ ਫਰਵਰੀ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਸਰਕਾਰ ਨਾਲ, ਉਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਅਹਿਮ ਟਿੱਪਣੀਆਂ ਕੀਤੀਆਂ ਨੇ, ਜਿਸ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਗਿਆ ਹੈ ਕਿ ਪੀਜੀਆਈ 'ਚ ਸ਼ਿਫਟ ਹੋਣ। ਤਾਂ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਚੌਦਾਂ ਫਰਵਰੀ ਤੋਂ ਕੁਝ ਦਿਨ ਪਹਿਲਾਂ ਪੀਜੀਆਈ 'ਚ ਸ਼ਿਫਟ ਹੋਣ ਜਗਜੀਤ ਸਿੰਘ ਡੱਲੇਵਾਲ, ਤਾਂ ਕਿ ਉਹ ਜਿਹੜੇ ਆ ਮੈਡੀਕਲ ਸਹਾਇਤਾ ਲੈ ਸਕਣ ਚੰਗੇ ਤਰੀਕੇ ਨਾਲ, ਉਹਨਾਂ ਦੀ ਸਿਹਤ ਹੈ ਜਿਹੜੀ ਉਹ ਜਲਦ ਠੀਕ ਹੋ ਸਕੇ ਅਤੇ ਜਦੋਂ ਮੀਟਿੰਗ ਹੋਵੇਗੀ ਤਾਂ ਉਸ ਵਿੱਚ ਜੋ ਗੱਲਬਾਤ ਆ ਉਹ ਚੰਗੇ ਤਰੀਕੇ ਨਾਲ ਰੱਖ ਸਕਣ ਜਗਜੀਤ ਸਿੰਘ ਡੱਲੇਵਾਲ। ਤਾਂ ਸੁਪਰੀਮ ਕੋਰਟ ਨੇ ਅਹਿਮ ਟਿੱਪਣੀ ਕੀਤੀ ਹੈ, ਸਲਾਹ ਦਿੱਤੀ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦਾ ਉਨਾਹਠਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚਿਆ, ਤਾਂ ਉੱਥੇ ਹੀ ਅਹਿਮ ਸੁਣਵਾਈ ਹੈ ਜਿਹੜੀ ਉਹ ਸੁਪਰੀਮ ਕੋਰਟ 'ਚ ਹੋਈ ਹੈ ਤੇ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਆ, ਸਲਾਹ ਦਿੱਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਪੀਜੀਆਈ 'ਚ ਦਾਖਲ ਹੋਣ, ਪੀਜੀਆਈ 'ਚੋਂ ਟ੍ਰੀਟਮੈਂਟ ਸ਼ੁਰੂ ਕਰਵਾਉਣ ਆਪਣਾ, ਤਾਂ ਕਿ ਜਦੋਂ ਗੱਲਬਾਤ ਹੋਵੇ ਉਹ ਸਹੀ ਤਰੀਕੇ ਨਾਲ ਗੱਲਬਾਤ ਹੋ ਸਕੇ ਅਤੇ ਜਿਹੜੇ ਮੁੱਦੇ ਨੇ ਉਹਨਾਂ ਤੇ ਚੰਗੇ ਤਰੀਕੇ ਨਾਲ ਵਿਚਾਰ ਵਟਾਂਦਰਾ ਹੋ ਸਕੇ। ਤਾਂ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਸੁਪਰੀਮ ਕੋਰਟ ਨੇ ਅਹਿਮ ਟਿੱਪਣੀਆਂ ਕੀਤੀਆਂ ਨੇ ਤੇ ਸਲਾਹ ਦਿੱਤੀ ਗਈ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਨੂੰ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਚਾਹੀਦਾ ਪੀਜੀਆਈ ਚੋਂ, ਜਦੋਂ ਮੀਟਿੰਗ ਹੋਣੀ ਹੈ, ਜੋ ਚੌਦਾਂ ਫਰਵਰੀ ਦੀ ਮੀਟਿੰਗ ਮਿਥੀ ਗਈ ਹੈ ਕੇਂਦਰ ਸਰਕਾਰ ਨਾਲ, ਤਾਂ ਉਸ ਤੋਂ ਪਹਿਲਾਂ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਸੁਪਰੀਮ ਕੋਰਟ ਨੇ ਅਹਿਮ ਟਿੱਪਣੀਆਂ ਕੀਤੀਆਂ ਨੇ। ਜਿੱਥੇ ਦੇਖਿਆ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਉਨਾਹਠ ਦਿਨ ਹੋ ਗਏ ਉਹਨਾਂ ਨੂੰ ਕਿ ਮਰਨ ਵਰਤ ਤੇ ਬੈਠੇ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਮੈਡੀਕਲ ਸਹੂਲਤ ਜ਼ਰੂਰ ਲੈ ਰਹੇ ਨੇ, ਮੈਡੀਕਲ ਸਹਾਇਤਾ ਜ਼ਰੂਰ ਲੈ ਰਹੇ ਨੇ, ਪਰ ਉਧਰ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪੀਜੀਆਈ ਤੋਂ ਜਿਹੜਾ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਤਾਂ ਕਿ ਸਹੀ ਤੌਰ ਤਰੀਕੇ ਨਾਲ ਗੱਲਬਾਤ ਹੈ ਜਿਹੜੀ ਉਹ ਮੀਟਿੰਗ 'ਚ ਹੋ ਸਕੇ। ਤਾਂ ਕੇਂਦਰ ਸਰਕਾਰ ਨਾਲ ਜਦੋਂ ਤੋਂ ਮੀਟਿੰਗ ਜਿਹੜੀ ਹੈ ਤੈਅ ਹੋਈ ਹੈ, ਤਾਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਸਹੂਲਤ ਲੈਣ ਲੱਗੇ ਨੇ। ਪਹਿਲਾਂ ਉਹਨਾਂ ਨੇ ਸਾਰੀ ਜਿਹੜੀ ਹੈ ਮੈਡੀਕਲ ਸਹੂਲਤ ਤੋਂ ਨਾ ਕੀਤੀ ਹੋਈ ਸੀ ਤੇ ਅੰਨ ਵੀ ਉਹਨਾਂ ਨੇ ਛੱਡਿਆ ਹੋਇਆ, ਹੁਣ ਤੱਕ ਵੀ ਉਹਨਾਂ ਦਾ ਭੁੱਖ ਵਰਤ ਹੈ ਜਿਹੜਾ ਉਹ ਚੱਲ ਰਿਹਾ ਤੇ ਮਰਨ ਵਰਤ ਜਾਰੀ ਹੈ। ਪਰ ਉਧਰ ਜਿਹੜਾ ਗਲੂਕੋਜ਼ ਦੇ ਜਿਹੜੇ ਆ ਜ਼ਰੂਰ ਉਹਨਾਂ ਨੂੰ ਦਿੱਤਾ ਜਾ ਰਿਹਾ, ਗਲੂਕੋਜ਼ ਜ਼ਰੂਰ ਲਗਾਏ ਜਾ ਰਹੇ ਨੇ, ਡ੍ਰਿਪ ਆ ਜਿਹੜੀ ਉਹ ਜ਼ਰੂਰ ਲਗਾਈ ਜਾ ਰਹੀ ਆ, ਪਰ ਅੰਨ ਦੀ ਗੱਲ ਕਰੀਏ, ਖਾਣ ਪੀਣ ਦੀ ਗੱਲ ਕਰੀਏ ਤਾਂ ਖਾਣ ਪੀਣ ਬਿਲਕੁਲ ਉਹਨਾਂ ਨੇ ਤਿਆਗਿਆ ਹੋਇਆ ਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਂਦੀਆਂ ਮਰਨ ਵਰਤ ਜਾਰੀ ਰਹੇਗਾ। ਤਾਂ ਉਧਰ ਇਹ ਸਾਰਾ ਮਾਮਲਾ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ। ਸੁਪਰੀਮ ਕੋਰਟ ਪਹਿਲਾਂ ਜਿੱਥੇ ਅਹਿਮ ਟਿੱਪਣੀਆਂ ਕਰ ਚੁੱਕੀ ਹੈ, ਤਾਂ ਉਧਰ ਹੁਣ ਸੁਪਰੀਮ ਕੋਰਟ ਨੇ ਅਹਿਮ ਸਲਾਹ ਜਿਹੜੀ ਆ ਉਹ ਦਿੱਤੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਕਿ ਉਹ ਪੀਜੀਆਈ ਤੋਂ ਆਪਣਾ ਜਿਹੜਾ ਇਲਾਜ ਸ਼ੁਰੂ ਕਰਵਾਉਣ, ਖਾਸ ਕਰਕੇ ਮੀਟਿੰਗ ਤੋਂ ਕੁਝ ਦਿਨ ਪਹਿਲਾਂ ਜਿਹੜਾ ਪੀਜੀਆਈ 'ਚ ਸ਼ਿਫਟ ਹੋਣਾ ਚਾਹੀਦਾ ਜਗਜੀਤ ਸਿੰਘ ਡੱਲੇਵਾਲ ਨੂੰ, ਤਾਂ ਕਿ ਉਹਨਾਂ ਦੀ ਸਿਹਤ ਜਲਦ ਤੋਂ ਜਲਦ ਠੀਕ ਹੋ ਸਕੇ ਤੇ ਜੋ ਮੀਟਿੰਗ ਹੋਏਗੀ ਉਸ ਵਿੱਚ ਸਹੀ ਤਰੀਕੇ ਨਾਲ ਵਿਚਾਰ ਵਟਾਂਦਰਾ ਹੋ ਸਕੇ।